ਪਹੁੰਚੇ ਹਾਂ, ਜੋ ਕਿ ਹਰ ਮਹੀਨੇ ਜਿਹੜਾ ਕਿ ਟੈਂਕੂ ਪ੍ਰਾਪਰਟੀ ਡੀਲਰ ਸਾਹਨੇਵਾਲ ਦੇ ਵੱਲੋਂ ਜਿਹੜਾ ਕਿ ਉਪਰਾਲਾ ਕੀਤਾ ਜਾਂਦਾ ਕਿ ਜੋ ਕਿ ਧਾਰਮਿਕ ਸਥਾਨਾਂ ਦੇ ਵਿੱਚ ਦਰਸ਼ਨਾਂ ਦੇ ਲਈ ਜਾਂਦੇ ਨੇ। ਸੋ ਸਮੂਹ ਸੇਵਾਦਾਰ ਮੌਜੂਦਾ ਦਵਿੰਦਰ ਚਾਲ ਜੀ ਵੀ ਨੇ ਔਰ ਟੈਂਕੂ ਜਿਹੜੇ ਕਿ ਪ੍ਰਾਪਰਟੀ ਡੀਲਰ ਅੰਕਲ ਜੀ ਵੀ ਮੌਜੂਦ ਨੇ। ਇੱਥੇ ਆਪਾਂ ਗੱਲਬਾਤ ਕਰਾਂਗੇ ਜਿਹੜੇ ਕਿ ਇਹ ਹਰ ਮਹੀਨੇ ਜਿਹੜੀਆਂ ਸੇਵਾਵਾਂ ਜਿਹੜੀਆਂ ਅਰਪਿਤ ਕਰਦੇ ਨੇ। ਜੈ ਮਾਤਾ ਦੀ।
ਜੈ ਮਾਤਾ, ਸਤਿ ਸ਼੍ਰੀ ਅਕਾਲ ਜੀ।
ਜੀ।
ਹਾਂਜੀ ਸਰ।
ਕੀ ਕਹਿਣਾ ਚਾਹੁੰਦੇ ਸਰ, ਜਿਹੜੇ ਕਿ ਹਰ ਮਹੀਨੇ ਜਿਹੜੀਆਂ ਤੁਸੀਂ ਇਹ ਸੇਵਾ ਧਾਰਮਿਕ ਸਥਾਨਾਂ ਤੇ ਦਰਸ਼ਨਾਂ ਦੇ ਲਈ ਜਾਂਦੇ ਹੋ, ਇਸ ਵਾਰ ਵੀ ਜਿਹੜਾ ਕਿ 20 ਸਤੰਬਰ ਨੂੰ ਜਾ ਰਹੇ ਹੋ?
ਸਰ, ਹਰ ਮਹੀਨੇ ਆਪਣੀ ਬੱਸ ਜਾਂਦੀ ਹੈ ਜੀ ਸੇਵਾ 'ਤੇ। ਇਸ ਆਪਣੇ 20 ਸਤੰਬਰ ਨੂੰ ਜਾ ਰਹੇ ਜੀ। ਪੰਜ ਦੇਵੀਆਂ ਇਕੱਠੇ ਜਾ ਰਹੇ ਹਾਂ ਜੀ। 2 ਦਿਨ ਦਾ ਟੂਰ ਹੈ ਜੀ। ਚਿੰਤਪੁਰਨੀ ਜਵਾਲਾ ਜੀ, ਕਾਂਗੜਾ ਜੀ, ਚਮੁੰਡਾ ਜੀ ਅਤੇ ਬਗਲਾ ਮੁਖੀ ਮਾਤਾ। ਅਤੇ ਜਾਣਾ ਆਉਣਾ ਰਹਿਣਾ ਸਭ ਖਾਣਾ ਪੀਣਾ ਫ੍ਰੀ ਹੈ ਮਾਤਾ ਵੱਲੋਂ।
ਕਿੰਨੇ ਵਜੇ ਜਿਹੜੀ ਇਹ ਬੱਸ ਕਰੇਗੀ?
ਇਹ 'ਚ 70-75 ਬੰਦੇ ਆਪਣੇ ਆਰਾਮ ਨਾਲ ਚਲੇ ਜਾਂਦੇ ਨੇ। ਵੱਡੀ ਬੱਸ ਹੁੰਦੀ ਹੈ, ਬੁਕਿੰਗ ਹੋ ਜਾਂਦੀ ਹੈ ਅਤੇ ਬਹੁਤ ਵਧੀਆ ਆਰਾਮ ਨਾਲ, ਕੋਈ ਦਿੱਕਤ ਨਹੀਂ, ਵਧੀਆ ਵੱਡੀ ਬੱਸ ਹੁੰਦੀ ਹੈ।
ਕਿੰਨੇ ਵਜੇ ਸਟਾਰਟਿੰਗ ਜਾਂਦੇ ਹੋ ਮਤਲਬ?
ਸਵੇਰੇ ਪਹਿਲੇ ਟਾਈਮ ਜਾਈਦਾ ਜੀ 7 ਵਜੇ ਅਤੇ ਜਿਵੇਂ ਸ਼ਨੀਵਾਰ ਜਾਈਦਾ ਤਾਂ ਐਤਵਾਰ ਵਾਪਸੀ ਹੁੰਦੀ। 20 ਤਰੀਕ ਨੂੰ ਜਾਣਾ ਅਤੇ ਐਤਵਾਰ ਸ਼ਾਮ ਨੂੰ ਵਾਪਸੀ ਹੋ ਜਾਣੀ।
ਜੀ। ਤੇ ਇਸ ਦੇ ਨਾਲ ਨਾਲ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਨਾਲ ਹੋਰ ਜਾਣ ਵਾਸਤੇ ਸੰਗਤਾਂ ਲਈ?
ਵੀਰੇ, ਉੱਥੇ ਰਹਿਣ ਲਈ ਕਮਰੇ ਬੁੱਕ ਕੀਤੇ ਨੇ, ਹਲਵਾਈ ਨਾਲ ਲੈ ਕੇ ਜਾਣੇ ਆ। ਕਾਂਗੜਾ ਜੀ ਰਾਤ ਰੁਕਣੀ ਹੈ, ਠੀਕ ਹੈ ਜੀ, ਅਤੇ 2 ਦਿਨ ਵਾਪਸੀ ਆਪਣੀ ਸਾਹਨੇਵਾਲ ਸ਼ਾਮ ਨੂੰ ਪਹੁੰਚਣਾ।
ਤੇ ਕੀ ਭਾਵਨਾ ਮਨ ਦੇ ਵਿੱਚ? ਕਾਫੀ ਸੇਵਾਦਾਰ ਨੌਜਵਾਨ ਮੁੰਡੇ ਜੁੜੇ ਨੇ।
ਮੇਰੇ ਨਾਲ ਮੇਰੇ ਮੁੰਡੇ ਨਾਲ ਸੇਵਾਦਾਰ ਨੇ, ਮੇਰੇ ਭਰਾ ਨੇ, ਨਾਲ ਬਲਵੀਰ ਜੀ ਨੇ, ਨਾਲ ਮੇਰੇ ਚਹਿਲ ਅੰਕਲ ਜੀ ਨੇ, ਇਹ ਮੌਜੂਦ ਨੇ। ਇਹਨਾਂ ਨੂੰ ਨਾਲ ਆਪਾਂ ਕੀ ਕਿਹਾ ਵੀ ਰਿਕੁਐਸਟ ਕੀਤੀ, ਅੰਕਲ ਜੀ ਸਾਡੇ ਨਾਲ ਪ੍ਰਜੈਂਟ ਚਾਹੀਦੇ ਹੋ। ਇਹਨਾਂ ਨੇ ਵੀ ਸਾਹਨੇਵਾਲ ਦੀ ਬਹੁਤ ਸੇਵਾ ਕੀਤੀ ਹੈ। ਘਰ ਦੇ ਬਾਹਰ ਵਾਟਰ ਕੂਲਰ, ਰੇਲਵੇ ਸਟੇਸ਼ਨ ਦੇ ਸਾਰੇ ਪਾਸੇ ਪਾਣੀ ਦੇ ਵਾਟਰ ਕੂਲਰ, ਮਤਲਬ ਟੈਂਪੂ ਵੀ, ਬਹੁਤ ਗਰੀਬ ਬੰਦੇ ਬਹੁਤ ਸੇਵਾ ਕੀਤੀ ਹੈ। ਜਿਵੇਂ ਆਪਾਂ ਲੱਗੇ ਹਾਂ, ਆਪਾਂ ਤਾਂ ਕੁਛ ਵੀ ਨਹੀਂ ਗੇ, ਪਰ ਅੰਕਲ ਜੀ ਨੇ ਬਹੁਤ ਸੇਵਾ ਕੀਤੀ ਹੈ। ਇਸ ਕਰਕੇ ਅੰਕਲ ਜੀ ਨੂੰ ਰਿਕੁਐਸਟ ਕੀਤੀ ਵੀ ਅੰਕਲ ਜੀ ਸਾਡੇ ਨਾਲ ਤੁਸੀਂ ਨਾਲ ਖੜੋ, ਸਪੋਰਟ ਕਰੋ। ਇਸ ਹਿਸਾਬ ਨਾਲ ਅੰਕਲ ਜੀ ਨਾਲ ਪ੍ਰਜੈਂਟ ਕੀਤਾ ਜੀ।
ਕਿੰਨੇ ਦਿਨ ਦਾ ਟੂਰ ਆ ਜਿਹੜਾ ਤੁਹਾਡਾ ਜੀ?
ਇਹ 2 ਦਿਨ ਦਾ ਵੀਰੇ ਟੂਰ ਹੈ।
ਯਾਨੀ ਸ਼ਨੀਵਾਰ 20 ਸਤੰਬਰ ਨੂੰ ਸਵੇਰੇ ਚੱਲੋਗੇ?
ਹਾਂਜੀ।
ਤੇ 21 ਸਤੰਬਰ ਨੂੰ ਸ਼ਾਮ ਨੂੰ ਵਾਪਸੀ ਹੋਏਗੀ।
ਵਾਪਸੀ ਹੋਏਗੀ।
ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਨਾਲ ਨਾਲ, ਮਤਲਬ ਕਿਸ ਤਰ੍ਹਾਂ ਆਉਣ ਜਾਣ ਦਾ ਨਾਲ ਕਿਸ ਤਰ੍ਹਾਂ ਦਾ ਰਹੇਗਾ ਖਾਣ ਪੀਣ ਦਾ ਜਾਂ?
ਵੀਰੇ, ਸਾਰੀ ਸੰਗਤ ਦਾ ਧਿਆਨ ਰੱਖਿਆ ਜਾਊਗਾ। ਰਸਤੇ 'ਚ ਬ੍ਰੇਕਫਾਸਟ ਵਗੈਰਾ ਜੋ ਵੀ ਹੈ, ਲੰਗਰ ਹਾਲ ਸਭ ਪ੍ਰੋਵਾਈਡ ਕਰਾਂਗੇ। ਆਉਣਾ ਜਾਣਾ ਕੋਈ ਦਿੱਕਤ, ਕਿਸੇ ਨੂੰ ਪ੍ਰੋਬਲਮ ਨਹੀਂ। ਅੱਗੇ ਵੀ ਜਾਂਦੇ ਰਹੇ ਹਾਂ, ਕੋਈ ਦਿੱਕਤ ਨਹੀਂ। ਠੀਕ ਹੈ ਜੀ। ਆਪਣੇ ਜਾਣ ਲਈ ਅਗਲਾ ਬੰਦਾ ਬੁਕਿੰਗ ਕਰਾ ਸਕਦਾ। ਬੁਕਿੰਗ ਆਪਣੀ ਅੱਜ ਤੋਂ ਚਾਲੂ ਹੈ।
ਕਿਸ ਤਰੀਕੇ ਨਾਲ ਕੰਟੈਕਟ ਹੋਏਗਾ ਕਿ?
ਮੇਰਾ ਮੋਬਾਈਲ ਨੰਬਰ ਹੈਗਾ, ਆਪਾਂ ਬਾਕੀ ਤੁਹਾਨੂੰ ਨੰਬਰ ਐਡ ਕਰਾ ਦਾਂਗੇ। ਸਾਰੇ ਬੰਦਿਆਂ ਨੂੰ ਪਤਾ, ਆਪਣਾ ਕਰ ਸਕਦਾ, ਕੋਈ ਚੱਕਰ ਨਹੀਂ। ਅੰਕਲ ਜੀ ਨੂੰ ਕਰ ਲਿਓ, ਜਿਹਨੂੰ ਮਰਜ਼ੀ ਕਰ ਲਿਓ, ਆਪਾਂ ਬੁੱਕ ਕਰ ਸਕਦੇ।
ਹਾਂਜੀ, ਜੀ ਸਾਹਿਬ, ਜਿਹੜਾ ਉਪਰਾਲਾ ਕੀਤਾ ਜਾਂਦਾ ਨੌਜਵਾਨਾਂ ਦੇ ਵੱਲੋਂ, ਹਰ ਮਹੀਨੇ ਧਾਰਮਿਕ ਸਥਾਨਾਂ ਤੇ ਜਾਇਆ ਜਾਂਦਾ ਵਾ, ਨਤਮਸਤਕ ਹੁੰਦੇ ਨੇ, ਕਾਫੀ ਉਪਰਾਲੇ ਵਧੀਆ ਕਰਦੇ ਨੇ, ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਉਪਰਾਲਾ ਨੌਜਵਾਨਾਂ ਦਾ, ਇੱਧਰ ਨੂੰ ਲੱਗੇ ਆ ਚੰਗੇ ਪਾਸੇ ਵਾਲੇ। ਅੱਜ ਕੱਲ੍ਹ ਜਿਵੇਂ ਚਾਹੀਦਾ ਵੀ ਨਸ਼ੇ ਪੱਤਿਆਂ ਤੋਂ ਬਚ ਕੇ ਨੌਜਵਾਨ ਮੁੰਡੇ ਸਾਰੇ ਹੈਗੇ ਆ, ਹੋਰ ਵੀ ਇਹਨਾਂ ਦੀ ਟੀਮ ਆ ਅਤੇ ਬਜ਼ੁਰਗਾਂ ਨੂੰ, ਜਿਹੜੇ ਬੰਦੇ ਸਮਰੱਥ ਨਹੀਂ ਹੈ ਵਿਚਾਰੇ, ਨਹੀਂ ਜਾ ਸਕਦੇ, ਉਹਨਾਂ ਨੂੰ ਦਰਸ਼ਨ ਕਰਾਉਂਦੇ ਆ ਦੇਵੀ ਦੇਵਤਿਆਂ ਦੇ।
ਚੰਗਾ ਉਪਰਾਲਾ ਇਹਨਾਂ ਦਾ ਕਰ ਰਹੇ ਆ ਅਤੇ ਮੈਂ ਤਾਂ ਇਹਨਾਂ ਨੂੰ ਇਹ ਵੀ ਸਲਾਹ ਦਿੱਤੀ ਵੀ ਹੋਰ ਵਧੀਆ ਤੁਸੀਂ ਕਰੋ। ਸਾਹਨੇਵਾਲ ਦੇ ਵਿਕਾਸ ਲਈ ਸਰਕਾਰਾਂ ਤੋਂ ਆਸ ਨਾ ਰੱਖੀਏ, ਆਪਾਂ ਆਪ ਕਰੀਏ। ਨਸ਼ੇ ਪੱਤੇ ਵਾਲੇ ਬੱਚਿਆਂ ਨੂੰ ਸਮਝਾਈਏ, ਆਪਣੇ ਨਾਲ ਦਾ ਕੋਈ ਖਾਂਦਾ ਪੀਂਦਾ ਹੋਰ ਆ। ਬਾਕੀ ਇਹਨਾਂ ਦਾ ਉਪਰਾਲਾ ਬਹੁਤ ਵਧੀਆ ਵਾ ਅਤੇ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਸਾਹਨੇਵਾਲ ਚੋਂ, ਸਾਹਨੇਵਾਲ ਕਸਬੇ ਚੋਂ ਕੋਈ ਵੀ ਬੰਦਾ ਇਹਨਾਂ ਨਾਲ ਕੰਟੈਕਟ ਕਰ ਸਕਦਾ। ਜਿਹੜਾ ਪਹਿਲਾਂ ਜੋ ਇੱਕ ਦੋ ਵਾਰੀ ਜਾ ਆਇਆ, ਉਹ ਹਜੇ ਥੋੜ੍ਹਾ ਜਿਹਾ ਰੁਕ ਜਾਵੇ। ਜਿਹੜੇ ਵਿਚਾਰੇ ਨਹੀਂ ਜਾ ਸਕੇ, ਉਹਨਾਂ ਨੂੰ ਮੌਕਾ ਦਿੱਤਾ ਜਾਵੇ। ਸਾਹਨੇਵਾਲ ਤੋਂ ਕੋਈ ਵੀ ਬੰਦਾ ਇਹਨਾਂ ਨਾਲ ਕੰਟੈਕਟ ਕਰ ਸਕਦਾ, ਇਹ ਲੈ ਕੇ ਜਾਣਗੇ। ਇੱਥੋਂ ਘਰ ਤੋਂ ਲੈ ਕੇ ਵਾਪਸ ਆਉਣ ਤੱਕ ਕੋਈ ਇੱਕ ਪੈਸੇ ਦਾ ਖਰਚਾ ਨਹੀਂ, ਸਾਰਾ ਖਰਚਾ ਪਰਮਾਤਮਾ ਵੱਲੋਂ ਰਲ ਮਿਲ ਕੇ, ਕੋਈ ਕਿਸੇ ਦਾ ਅਹਿਸਾਨ ਨਹੀਂ ਹੈ। ਆਪਣੀ ਸਰਧਾ ਵਾ, ਆਪਣੇ ਪਰਮਾਤਮਾ ਤੋਂ ਕੰਮ ਕਾਰ ਦੀ ਤਰੱਕੀ ਵਾਸਤੇ ਬੰਦਾ ਜੇ ਦਸਵੰਧ ਕੱਢਦਾ। ਬਹੁਤ ਵਧੀਆ ਉਪਰਾਲਾ ਇਹਨਾਂ ਦਾ।
ਨੌਜਵਾਨਾਂ ਦੀ ਸੇਵਾਵਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇਹਦੇ ਨਾਲ ਨਾਲ ਇਹ ਧਾਰਮਿਕ ਸਥਾਨਾਂ ਨਾਲ ਜੁੜਿਆ ਵੀ ਜਾਂਦਾ ਵਾ ਅਤੇ ਉਹਨਾਂ ਦੇ ਦਰਸ਼ਨ ਵੀ ਕੀਤੇ ਜਾ ਰਹੇ ਨੇ ਅਤੇ ਐਸੇ ਉਪਰਾਲੇ ਵੀ ਕੀਤੇ ਜਾ ਰਹੇ ਨੇ, ਕੀ ਇਸ ਤਰ੍ਹਾਂ ਦੇ ਉਪਰਾਲੇ ਹੋਰ?
ਹਾਂ, ਵਧੀਆ ਉਪਰਾਲਾ ਜੀ। ਇਹਦੇ ਨਾਲ ਨਾਲ ਹੋਰ ਸਮਾਜਿਕ ਕੰਮ ਵੀ ਕਰਨ ਇਹ ਆਪਣੇ ਸਮਾਜ ਦੇ ਵਿੱਚ। ਬਹੁਤ ਨੌਜਵਾਨਾਂ ਦਾ ਉਤਸ਼ਾਹ ਹੁੰਦਾ। ਸਾਡੇ ਵਰਗੇ ਹੁਣ ਥੋੜ੍ਹੇ ਥੱਕ ਜਾਂਦੇ ਆ, ਯਾਦਦਾਸ਼ਤ ਨਹੀਂ ਰਹਿੰਦੀ, ਹਿੰਮਤ ਨਹੀਂ ਰਹਿੰਦੀ। ਇਹ ਨੌਜਵਾਨ ਜੁੜੇ ਹੋਏ ਆ, ਇੱਥੇ ਹੋਰ ਵੀ ਬਹੁਤ ਕੰਮ ਨੇ ਕਰਨ ਵਾਲੇ, ਕਰਨ, ਵਧੀਆ ਗੱਲ ਆ। ਅਤੇ ਇਹ ਧਾਰਮਿਕ ਵਾਲਾ ਤਾਂ ਜ਼ਰੂਰੀ ਆ, ਇਹਦੇ ਨਾਲ ਸਿੱਖਿਆ ਮਿਲਦੀ ਹੈ, ਚੰਗੇ ਪਾਸੇ ਨੂੰ ਬੰਦੇ ਦਾ ਧਿਆਨ ਜਾਂਦਾ, ਪੁੱਠੇ ਸਿੱਧੇ ਪਾਸੇ ਧਿਆਨ ਨਹੀਂ ਜਾਂਦਾ।
ਇਸ ਤਰ੍ਹਾਂ ਜਿਹੜੀ ਉਮਰ ਦਾ ਕਿਸ ਤਰ੍ਹਾਂ ਦਾ ਹੈ, ਬੱਚੇ ਤੋਂ ਲੈ ਕੇ ਜਾਂ
ਉਮਰ ਦੀ ਵੀਰੇ ਕੋਈ ਗੱਲ ਨਹੀਂ, ਜਿਹੜਾ ਜਾਣ ਵਾਲਾ ਉਹ ਵੀ ਲੈ ਕੇ ਜਾਣ ਵਾਲੇ ਆ। ਕਈ ਬੰਦੇ ਹੁੰਦੇ ਨੇ 10-10 ਸਾਲ ਹੋ ਗਏ, ਸੁੱਖਾਂ ਨਹੀਂ ਪੂਰੀਆਂ ਹੁੰਦੀਆਂ, ਜਾ ਨਹੀਂ ਹੁੰਦਾ ਜੀ, ਕੋਈ ਸਾਧਨ ਨਹੀਂ ਬਣਦਾ। ਆਪਾਂ ਹਰ ਪਾਸੇ ਤਿਆਰ, ਉਮਰ ਦੀ ਕੋਈ ਗੱਲ ਨਹੀਂ ਵੀਰੇ। ਉਮਰ ਤਾਂ ਲੋਕੀ ਮੇਰੀ ਪੁੱਛਦੇ ਨੇ ਤੁਹਾਡੀ ਕਿੰਨੀ ਉਮਰ ਹੈ ਜੀ, ਅਗਲਾ ਕਹਿੰਦਾ ਇਹ ਬੰਦਾ 50-60 ਸਾਲ ਤੋਂ ਬਾਅਦ ਕਰਦਾ, ਤੁਸੀਂ ਇਸ ਉਮਰ 'ਚ ਕਰ ਰਹੇ ਹੋ। ਮੈਂ ਕਿਹਾ ਪਰਮਾਤਮਾ ਕਰਾਉਣ ਵਾਲਾ ਸੀ, ਕੌਣ ਹੀ ਕਰਨ ਵਾਲੇ।
ਕਿਸ ਤਰ੍ਹਾਂ ਆਇਆ ਮਨ ਦੇ ਵਿੱਚ ਇਹ ਸੇਵਾਵਾਂ ਨੂੰ ਲੈ ਕੇ, ਮਨ ਦੇ ਵਿੱਚ ਭਾਵਨਾ ਜਿਹੜੀਆਂ ਉੱਠੀਆਂ ਨੇ?
ਇਹ ਤਾਂ ਵੀਰੇ ਕੁਦਰਤੀ ਜਿਵੇਂ ਡਿਊਟੀ ਲੱਗ ਜਾਂਦੀ ਹੁੰਦੀ ਨੇ ਮਨ ਦੇ ਵਿੱਚ, ਮੈਂ ਤਿਆਰ ਹੋਏ, ਮੇਰੇ ਨਾਲ ਦੇ ਮੁੰਡੇ ਯਾਰ ਦੋਸਤ ਕਹਿੰਦੇ ਚਲੋ ਚਲੋ ਆਪਾਂ ਕਰ ਲਾਂਗੇ ਰਲ ਕੇ, ਫਿਰ ਬਸ ਸੰਯੋਗ ਬਣ ਜਾਂਦਾ। ਜਿਵੇਂ ਵੀਰ ਜੀ, ਅੰਕਲ ਜੀ ਸਪੋਰਟ, ਪੂਰੀ ਸਪੋਰਟ, ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਠੀਕ ਹੈ, ਜਿਵੇਂ ਆਪ ਵੀਰ ਜੀ ਨੇ ਆਪਣੇ ਨਾਲ ਹਰ ਵਾਰ ਜਾਂਦੇ ਨੇ, ਹਰ ਪਾਸੇ ਸਪੋਰਟ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਆਪਾਂ ਨੂੰ।
ਜੀ ਸਰ। ਸਰ, ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹਰ ਮਹੀਨੇ ਤੁਸੀਂ ਵੀ ਨਾਲ ਜਾਂਦੇ ਹੋ, ਉਹਨਾਂ ਨੂੰ ਸੇਵਾਵਾਂ ਕਰਦੇ ਹੋ, ਤਾਂ ਕਿਸ ਤਰ੍ਹਾਂ ਦਾ ਰਹਿੰਦਾ ਜੀ?
ਇਹ ਬਹੁਤ ਵਧੀਆ ਉਪਰਾਲਾ ਜੀ, ਇੰਨੀ ਛੋਟੀ ਉਮਰ ਦੇ ਵਿੱਚ ਇਸ ਪਾਸੇ ਲੱਗਣਾ ਅਤੇ ਬਹੁਤ ਵੱਡੀ ਗੱਲ ਹੈ।
ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਨਾਲ ਦੇ ਨਾਲ, ਜਿਸ ਤਰ੍ਹਾਂ ਦੇਖਭਾਲ ਤੋਂ ਲੈ ਕੇ ਜਾਂ ਕਿਸ ਤਰ੍ਹਾਂ ਦਾ ਹੈਗਾ ਉਹ?
ਪ੍ਰਬੰਧ ਬਹੁਤ ਵਧੀਆ ਹੁੰਦੇ ਨੇ ਜੀ। ਪ੍ਰਬੰਧ ਬਹੁਤ ਵਧੀਆ, ਲੰਗਰ ਦਾ ਪ੍ਰਬੰਧ ਅਤੇ ਰਹਿਣ ਸਹਿਣ ਦਾ ਸਾਰਾ ਜੀ ਟਿੰਕੂ ਜੀ ਕਰਦੇ।
ਹੋਰ ਕੀ ਮੈਸੇਜ ਦੋਗੇ ਸਾਹਨੇਵਾਲ ਵਾਸੀਆਂ ਨੂੰ, ਕੀ ਕਹੋਗੇ?
ਜਿਨ੍ਹਾਂ ਨੇ ਵੀ ਜਾਣਾ, ਆਪਣਾ ਨੰਬਰ ਟਿੰਕੂ ਜੀ ਦਾ ਦਿਓ ਅਤੇ ਕੰਟੈਕਟ ਕਰੋ ਉਹਨਾਂ ਨਾਲ।
ਬਿਲਕੁਲ। ਸੋ ਜਿਹੜੀਆਂ ਤਸਵੀਰਾਂ ਜਿਹੜੀਆਂ ਇਹ ਸਾਂਝੀਆਂ ਕੀਤੀਆਂ, ਤੁਹਾਡੇ ਨਾਲ ਆਪਾਂ ਗੱਲਬਾਤ ਕੀਤੀ ਹੈ ਕਿ ਜਿਹੜਾ ਕਿ ਇਹ ਹਰ ਮਹੀਨੇ ਜਿਹੜਾ ਕਿ ਧਾਰਮਿਕ ਸਥਾਨ ਤੇ ਜਾ ਕੇ ਦਸਮੰਧ ਆਉਂਦੇ ਨੇ। ਸੋ ਜਿਹੜੀਆਂ ਤਸਵੀਰਾਂ ਨੇ, ਨੰਬਰ ਜਿਹੜਾ ਡਿਸਪਲੇ ਤੇ ਵੀ ਹੋਏਗਾ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਕੰਟੈਕਟ ਕਰਕੇ ਜਿਹੜਾ ਕਿ ਇਹਨਾਂ ਨੇ 20 ਸਤੰਬਰ ਨੂੰ ਜੋ ਕਿ ਪੰਜ ਧਾਮਾਂ ਦੇ ਵਿੱਚ ਜਾ ਕੇ, ਜਿਸ ਤਰ੍ਹਾਂ ਮਾਤਾ ਚਿੰਤਪੁਰਨੀ ਜੀ, ਜਵਾਲਾ ਜੀ, ਕਾਂਗੜਾ ਜੀ ਔਰ ਬੰਗਲਾ ਮੁਖੀ ਜਿਹੜੇ ਧਾਰਮਿਕ ਸਥਾਨਾਂ ਤੇ ਜਾ ਕੇ ਨਤਮਸਤਕ ਹੋਣਾ। 20 ਸਤੰਬਰ ਨੂੰ ਜਿਹੜੀ ਕਿ ਇੱਥੋਂ ਬੱਸ ਜਾਣੀ ਹੈ, ਬਿਲਕੁਲ ਫ੍ਰੀ ਸੇਵਾ ਹੋਏਗੀ, ਕੋਈ ਵੀ ਪੈਸਾ ਨਹੀਂ ਹੋਏਗਾ, ਕਿਸੇ ਤਰ੍ਹਾਂ ਦਾ ਵੀ ਕੋਈ ਖਰਚ ਨਹੀਂ ਹੋਏਗਾ। ਜੋ ਵੀ ਸਾਹਨੇਵਾਲ ਤੋਂ ਜਿਹੜੇ ਕਿ ਜਾਣਾ ਚਾਹੁੰਦੇ ਨੇ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇਸੇ ਤਰ੍ਹਾਂ ਹੋਰ ਅਪਡੇਟ ਪੇਸ਼ ਕਰਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਕੈਮਰਾਮੈਨ ਪਰਸਨ ਦੇ ਨਾਲ।